ਸ਼ੁਭਕਰਨ ਤੇਰੇ ਕਾਜ ਅਧੂਰੇ, ਲਾ ਕੇ ਜ਼ਿੰਦਗੀਆਂ ਕਰਾਂਗੇ ਪੂਰੇ।
ਜ਼ਿਲ੍ਹੇ ਗੁਰਦਾਸਪੁਰ ਅੰਦਰ ਅੱਜ ਕਿਸਾਨਾਂ ਵੱਲੋਂ ਹੱਲਾ ਬੋਲ ਕੀਤਾ ਗਿਆ ਹੈ ਔਰ ਜਿਵੇਂ ਦੱਸਣਾ ਚਾਹਾਂਗਾ ਕਿ ਇਹ ਹੱਲਾ ਬੋਲ ਜਿਹੜਾ ਹੈ ਉਹ ਕੇਂਦਰ ਸਰਕਾਰ ਦੇ ਖਿਲਾਫ ਜੋ ਹੈ ਉਹ ਕੀਤਾ ਗਿਆ ਹੈ। ਮੇਰੇ ਨਾਲ ਮੌਜੂਦ ਨੇ ਇੱਥੇ ਕਿਸਾਨ ਆਗੂ। ਉਸ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਜੋ ਹੈ ਪੁਤਲਾ ਫੂਕੇ ਗਏ ਨੇ ਇੱਥੇ ਜਹਾਜ਼ ਚੌਂਕ, ਜੋ ਮੇਨ ਗੁਰਦਾਸਪੁਰ ਦਾ ਚੌਂਕ ਹੈ। ਉਸ ਤੋਂ ਪਹਿਲਾਂ ਬਾਜ਼ਾਰਾਂ ਦੇ ਵਿੱਚ ਜੋ ਹੈ ਰੋਸ ਪ੍ਰਦਰਸ਼ਨ ਕੀਤਾ ਗਿਆ ਔਰ ਵੱਡੀ ਗਿਣਤੀ 'ਚ ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਜਥੇਬੰਦੀਆਂ ਦੇ ਕਿਸਾਨ ਜਿਹੜੇ ਨੇ ਇਕੱਠੇ ਹੋ ਕੇ ਇੱਕ ਬੈਨਰ ਦੇ ਹੇਠ ਜੋ ਹੈ ਇਹ ਸਾਰਾ ਰੋਸ ਪ੍ਰਦਰਸ਼ਨ ਕਰ ਰਹੇ ਨੇ। ਔਰ ਕੀ ਇਹਨਾਂ ਦੀ ਮੰਗਾਂ ਨੇ, ਕਿਉਂ ਅੱਜ ਜਿਹੜਾ ਇਹ ਪੁਤਲਾ ਫੂਕਿਆ ਗਿਆ ਹੈ, ਕੀ ਕਾਰਨ ਬਣਿਆ ਹੈ, ਇਹ ਸਭ ਦੇ ਲਈ ਗੱਲਬਾਤ ਕਰਨ ਲਈ ਮੇਰੇ ਨਾਲ ਮੌਜੂਦ ਨੇ ਤੇ ਕਿਸਾਨ ਆਗੂ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਕੀ ਕਾਰਨ ਹੈ ਸੁਖਦੇਵ ਜੀ, ਕਿਉਂ ਅੱਜ ਜਿਹੜਾ ਤੁਸੀਂ ਇਹ ਰੋਸ ਪ੍ਰਦਰਸ਼ਨ ਕਰਕੇ ਬਾਅਦ ਚ ਪੁਤਲੇ ਫੂਕੇ ਨੇ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਜਦੋਂ ਅਸੀਂ ਪਿਛਲੀ ਵੇਰਾਂ ਸੰਘਰਸ਼ ਕੀਤਾ ਸੀ 2020 ਤੇ 21 ਦੇ ਵਿੱਚ, ਉਦੋਂ ਜਿਹੜੀਆਂ ਮੰਗਾਂ ਸਰਕਾਰ ਨੇ ਮੰਨੀਆਂ ਸੀ ਉਹਨਾਂ ਨੂੰ ਲਾਗੂ ਕਰਨ ਤੋਂ ਸਰਕਾਰ ਭੱਜ ਗਈ। ਸਾਨੂੰ ਦੁਬਾਰਾ ਉਧਰ ਨੂੰ ਚਾਲੇ ਪਾਉਣੇ ਪਏ ਔਰ ਉਸ ਵੇਲੇ ਸਰਕਾਰ ਨੇ ਗੈਰ ਸੰਵਿਧਾਨਿਕ ਅਣਮਨੁੱਖੀ ਵਰਤਾਰਾ ਕਰਦਿਆਂ ਹੋਇਆਂ ਅੱਥਰੂ ਗੈਸ ਔਰ ਮਾਰੂ ਹਥਿਆਰਾਂ ਦਾ ਇਸਤੇਮਾਲ ਕਰਕੇ ਪੱਕੀਆਂ ਗੋਲੀਆਂ ਚਲਾ ਕੇ ਸਾਡਾ ਨੌਜਵਾਨ ਸ਼ੁਭਕਰਨ ਸਿੰਘ ਨੂੰ ਸਿੱਧੀ ਸਿਰ 'ਚ ਗੋਲੀ ਮਾਰ ਕੇ ਸ਼ਹੀਦ ਕੀਤਾ, ਸੈਂਕੜੇ ਨੌਜਵਾਨਾਂ ਨੂੰ ਜ਼ਖਮੀ ਕੀਤਾ, ਸੈਂਕੜੇ ਨੌਜਵਾਨ ਜਿਹੜੇ ਇਹਨਾਂ ਨੇ ਗ੍ਰਿਫਤਾਰ ਕੀਤੇ। ਸੋ ਜਿੱਥੇ ਸਾਡੀ MSP ਦੀ ਗੱਲ ਸੀ, ਜਿੱਥੇ ਸਾਡੀ ਕਿਸਾਨਾਂ ਦੀ ਕਰਜ਼ ਮੁਕਤੀ ਦੀ ਗੱਲ ਸੀਗੀ, ਜਿੱਥੇ ਸਾਡੀ ਗਰੀਬ ਜਿਹੜੇ ਮਜ਼ਦੂਰ ਹੈ ਸਾਡੇ ਉਹਨਾਂ ਦੀ 200 ਦਿਨਾਂ ਦੀ ਦਿਹਾੜੀ ਦੀ ਗੱਲ ਸੀ, ਉੱਥੇ ਹੁਣ ਇਹ ਇੱਕ ਨਵੀਂ ਜਦੋਂ ਚੀਜ਼ ਵਿੱਚ ਆ ਗਈ ਕਿ ਇਹਨਾਂ ਸਾਡੇ ਨੌਜਵਾਨ ਫੜ ਕੇ ਜੇਲ੍ਹੀਂ ਡੱਕ ਲਏ।
ਜੀ।
ਉਹਨਾਂ ਚੋਂ ਅੱਜ ਵੀ 3 ਨੌਜਵਾਨ ਜਿਹੜੇ ਆ ਉਹ ਜੇਲ੍ਹਾਂ ਦੇ ਵਿੱਚ ਨੇ। ਸੋ ਅੱਜ ਦਾ ਜਿਹੜਾ ਇਹ ਪ੍ਰੋਟੈਸਟ ਪੂਰੇ ਭਾਰਤ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਦੇ ਹੋ ਰਿਹਾ, ਉਹਨਾਂ ਨੌਜਵਾਨਾਂ ਦੀ ਰਿਹਾਈ ਨੂੰ ਲੈ ਕੇ ਹੋ ਰਿਹਾ ਕਿ ਉਹ ਨੌਜਵਾਨ ਜਿਨ੍ਹਾਂ ਦੇ ਉੱਤੇ ਝੂਠੇ ਇਹਨਾਂ ਨੇ ਪਰਚੇ 307 ਵਗੈਰਾ ਦੇ ਕੀਤੇ ਹੋਏ ਆ, ਉਹ ਰੱਦ ਕਰਕੇ ਤੇ ਬਿਨਾਂ ਸ਼ਰਤ ਜਲਦੀ ਉਹਨਾਂ ਨੌਜਵਾਨਾਂ ਨੂੰ ਰਿਹਾ ਕੀਤਾ ਜਾਵੇ। ਦੂਸਰਾ ਮਸਲਾ ਨਾਲ ਇਹ ਲਿਆ ਗਿਆ ਕਿ ਜਦੋਂ ਕੋਈ ਸੰਘਰਸ਼ ਕਰਦੀਆਂ ਨੇ ਤੇ ਸੰਘਰਸ਼ੀਆਂ ਨੂੰ ਮੁੱਢਲੀਆਂ ਸਹੂਲਤਾਂ ਪਾਣੀ ਦੀ, ਪਖਾਨਿਆਂ ਦੀ ਔਰ ਬਿਜਲੀ ਦੀ ਜਿਹੜੀ ਹੈ ਸਹੂਲਤ ਦੇਣਾ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ। ਔਰ ਜਦੋਂ ਵੀ ਇਹ ਧਰਨੇ ਲੱਗਦੇ ਆ ਤੇ ਸਰਕਾਰਾਂ ਇਹਨਾਂ ਜ਼ਿੰਮੇਵਾਰੀਆਂ ਤੋਂ ਭੱਜਦੀਆਂ। ਹੁਣ ਵੀ ਪੰਜਾਬ ਸਰਕਾਰ ਜਿਹੜੀ ਹੈ ਇਹ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੀ ਹੈ। ਬਾਰਡਰਾਂ ਚੌਹਾਂ ਬਾਰਡਰਾਂ ਦੇ ਉੱਤੇ ਜਿਹੜੀ ਸਪਲਾਈ ਬਿਜਲੀ ਦੀ ਹੈ ਉਹ ਜ਼ਿਆਦਾਤਰ ਸਮਾਂ ਜਿਹੜਾ ਠੱਪ ਰਹਿੰਦੀ ਹੈ ਔਰ ਰਾਤ ਨੂੰ ਵੀ ਕੱਟ ਲੱਗਦੇ ਆ। ਸੋ ਇਹਦੇ ਲਈ ਅਸੀਂ ਮਾਨ ਸਰਕਾਰ ਨੂੰ ਵੀ ਅਲਟੀਮੇਟਮ ਦਿੰਦੇ ਹਾਂ ਕਿ ਜੇਕਰ ਜਲਦ ਸਾਡੀਆਂ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਬਿਜਲੀ ਪ੍ਰਬੰਧਾਂ ਦੀਆਂ ਔਰ ਕੇਂਦਰ ਸਰਕਾਰ ਨੌਜਵਾਨਾਂ ਨੂੰ ਰਿਹਾ ਨਹੀਂ ਕਰਦੀ, ਤਾਂ ਰੇਲਵੇ ਟਰੈਕ 9 ਤਰੀਕ ਤੋਂ ਜਿਹੜੇ ਆ ਉਹ ਸ਼ੰਭੂ ਵਾਲਾ ਅਣਮਿੱਥੇ ਸਮੇਂ ਲਈ ਬੰਦ ਹੋਏਗਾ।
ਕੀ ਮੰਨਦੇ ਹੋ ਜਿਵੇਂ ਪੰਜਾਬ ਸਰਕਾਰ ਕਿਸਾਨ ਹਿਤੈਸ਼ੀ ਹੋਣ ਦੀਆਂ ਗੱਲਾਂ ਕਰਦੀ, ਜੇ ਹੁਣ ਕਰਦੇ ਜਿਵੇਂ ਤੁਸੀਂ ਦੱਸਦੇ ਹੋ ਮੁੱਢਲੀਆਂ ਸਹੂਲਤਾਂ ਜਿਹੜੀਆਂ ਨਹੀਂ ਮੁਹੱਈਆ ਕਰੀ ਜਾਂਦੀਆਂ, ਕੀ ਇਹ ਵੀ ਕੇਂਦਰ ਦੀ ਸਰਕਾਰ ਦੇ ਨਾਲ ਰਲ ਕੇ ਜਿਹੜੀ ਤਸ਼ੱਦਦ ਦੇ ਵਿੱਚ ਸ਼ਾਮਲ?
ਇਹ ਤਾਂ ਇੱਕ ਕਦਮ ਅੱਗੇ ਚੱਲਦੇ ਆ। ਮੋਦੀ ਸਰਕਾਰ ਤੋਂ ਆਪਾਂ ਜੋ ਉਸ ਵੇਲੇ ਕਰਵਾਇਆ ਸੀ 3 ਕਾਲੇ ਕਾਨੂੰਨ ਜੋ ਰੱਦ ਕਰਵਾਏ ਸੀ, ਲੇਕਿਨ ਉਸੇ ਕੜੀ ਨੂੰ ਇਹ ਲਾਗੂ ਕਰਦੇ ਹੋਏ ਇਹਨਾਂ ਨੇ ਐਤਕੀ 12 ਸਾਈਲੋਜ ਨੂੰ ਸਰਕਾਰੀ ਮੰਡੀ ਐਲਾਨਿਆ। ਇਹਨਾਂ ਪਿਛਲੇ ਸਾਲ ਹੀ ਨੌਸ਼ਹਿਰਾ ਮੱਝਾ ਸਿੰਘ ਮੰਡੀ ਹੈ ਸਾਡੀ, ਉਹਨੂੰ ਨੋਟੀਫਿਕੇਸ਼ਨ ਜਾਰੀ ਕੀਤਾ ਕਿ ਇੱਥੇ ਜਿਹੜਾ ਕਿਸਾਨ ਕਣਕ ਨਹੀਂ ਆੜ੍ਹਤੀ ਜਿਹੜਾ ਕਣਕ ਨਹੀਂ ਤੋਲਣਗੇ, ਸਾਈਲੋ ਤੇ ਲਿਜਾਈ ਜਾਵੇ। ਸੋ ਐਤਕੀ ਇਹਨਾਂ ਨੇ ਐਤਕੀ ਵੀ ਇਹਨਾਂ ਨੇ ਮਤਲਬ ਪਿਛਲੇ ਸਾਲ 8 ਦੀ ਗੱਲ ਕੀਤੀ ਸੀ, ਐਤਕੀ ਇਹਨਾਂ ਨੇ 12 ਸਾਈਲੋਜ ਨੂੰ ਮੰਡੀ ਦਾ ਦਰਜਾ ਦੇ ਦਿੱਤਾ ਸਰਕਾਰੀ ਦਾ, ਜੋ ਕਿ ਸਿੱਧੇ ਰੂਪ ਦੇ ਵਿੱਚ ਜਿਹੜਾ ਉਹ ਕਾਰਪੋਰੇਟਾਂ ਦੀ ਗੱਲ ਹੈ। ਸੋ ਇਹ ਭਗਵੰਤ ਮਾਨ ਹੋਇਆ ਜਾਂ ਕੋਈ ਵੀ ਮਤਲਬ ਸਰਕਾਰ, ਮੈਂ ਕਹਿ ਸਕਦਾ ਕਿ ਸਾਰੀਆਂ ਸਰਕਾਰਾਂ ਜਿਹੜੀਆਂ ਨੇ ਕਿਸਾਨੀ ਮਸਲਿਆਂ ਦੇ ਉੱਤੇ ਕਾਰਪੋਰੇਟਾਂ ਦੇ ਹੱਕ 'ਚ ਭੁਗਤਦੀਆਂ ਨੇ।
ਬਿਲਕੁਲ, ਜੇਕਰ ਹੁਣ ਵੀ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਜਿਵੇਂ ਅੱਜ ਤੁਸੀਂ ਸੰਕੇਤਕ ਧਰਨੇ ਦਿੱਤੇ ਨੇ, ਪੁਤਲੇ ਫੂਕੇ ਨੇ, ਫਿਰ ਆਉਣ ਵਾਲੇ ਦਿਨਾਂ 'ਚ ਕੀ ਸੰਘਰਸ਼ ਰਹੇਗਾ?
ਦੇਖੋ, ਮੈਂ ਜਿਵੇਂ ਜ਼ਿਕਰ ਕੀਤਾ ਹੈ ਕਿ ਰੇਲਵੇ ਟਰੈਕ ਹੈ ਅਗਲੀ ਗੱਲ, ਉਹ ਹਾਲਾਂ ਤਾਂ ਸ਼ੰਭੂ ਵਾਲਾ ਹੈ।
ਜੀ।
ਜੇਕਰ ਉਹ 9 ਤੋਂ ਬਾਅਦ ਵੀ ਹਰਕਤ 'ਚ ਨਹੀਂ ਆਉਂਦੇ, ਕਿਉਂਕਿ 9 ਵਾਲਾ ਵੀ ਤਾਂ ਆ, ਹਾਲਾਂ ਉਹਦੇ 'ਚ 48 ਘੰਟੇ ਹੈਗੇ ਆ ਜੇਕਰ ਨਹੀਂ ਤਾਂ ਫਿਰ ਉਹ ਤਾਂ ਰੋਕਾਂਗੇ ਔਰ ਉਸ ਤੋਂ ਬਾਅਦ ਫਿਰ ਜਿਹੜਾ ਹੈਗਾ ਆਉਣ ਵਾਲੀ ਜਿਹੜੀ ਰਣਨੀਤੀ ਬਣਾਈ ਜਾਊਗੀ ਕਿ ਆਪਾਂ ਹੋਰ ਕਿਹੜੇ ਕਿਹੜੇ ਟਰੈਕ ਜਿਹੜੇ ਆ ਉਹ ਰੋਕਣੇ।
ਜੀ, ਜੀ, ਬਿਲਕੁਲ, ਇਹ ਤੁਸੀਂ ਸੁਣਿਆ, ਇਹ ਸਨ ਕਿਸਾਨ ਆਗੂ ਜਿਨ੍ਹਾਂ ਨੇ ਦੱਸਿਆ ਹੈ ਕਿ ਸੰਕੇਤਕ ਧਰਨੇ ਜਿਹੜੇ ਨੇ ਉਹ ਅੱਜ ਦਿੱਤੇ ਗਏ ਨੇ ਔਰ ਫਿਲਹਾਲ ਜਿਹੜਾ ਹੈ ਸ਼ੰਭੂ ਵਿਖੇ ਜੋ ਹੈ ਰੇਲਵੇ ਟਰੈਕ ਜੋ ਹੈ ਉਹ ਰੋਕਿਆ ਜਾਣਾ ਹੈ। ਪਰ ਜੇਕਰ ਫਿਰ ਵੀ ਸਰਕਾਰ ਹਰਕਤ 'ਚ ਨਹੀਂ ਆਉਂਦੀ, ਜੇ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਜੇ ਉਹਨਾਂ ਦੇ ਨੌਜਵਾਨ ਜੋ ਹੈ ਉਹ ਆਜ਼ਾਦ ਨਹੀਂ ਕੀਤੇ ਜਾਂਦੇ, ਰਿਹਾ ਨਹੀਂ ਕੀਤੇ ਜਾਂਦੇ, ਜਾਂ ਹੋਰ ਜਿਹੜੀਆਂ ਉਹਨਾਂ ਦੀਆਂ MSP ਦੇ ਮੰਗਾਂ ਨੇ ਉਹ ਨਹੀਂ ਮੰਨੀਆਂ ਜਾਂਦੀਆਂ, ਤਾਂ ਜਿਹੜੀਆਂ ਨੇ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਏਗਾ। ਪੂਰੇ ਦੇਸ਼ ਦੇ ਅੰਦਰ ਜਿਹੜਾ ਹੈ ਵਿਆਪਕ ਰੋਸ ਕੀਤਾ ਜਾਵੇਗਾ। ਕਿਸਾਨ ਆਗੂ ਜਿਹੜੇ ਨੇ ਹੋਰ ਵੀ ਇੱਥੇ ਮੌਜੂਦ ਨੇ ਸੂਬਾਈ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ।
ਸਵਾਲ ਕਰਕੇ ਪੁੱਛਾਂਗੇ ਵੀ ਸ਼ੁਭ ਕਰਨ ਦਾ ਗੁਨਾਹ ਕੀ ਸਿੱਧੀ ਗੋਲੀ ਮਾਰੀ ਗਈ ਆ। ਇਹ ਸ਼ਾਂਤਮਈ ਤਰੀਕੇ ਨਾਲ ਰੋਸ ਪ੍ਰਦਰਸ਼ਨ ਜਾਰੀ।
ਜੇ ਇੱਕ ਪਾਸੇ ਜਿਹੜਾ ਇਨਸਾਫ ਨਹੀਂ ਮਿਲ ਰਿਹਾ, ਦੂਜੇ ਪਾਸੇ ਜਿਹੜਾ ਤੁਹਾਡੇ ਨੌਜਵਾਨਾਂ ਨੂੰ ਹੀ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ ਜਾ ਰਿਹਾ ਹੈ।
ਵੇਖੋ ਜੀ, ਜਿਹੜੇ ਨੌਜਵਾਨ ਗ੍ਰਿਫਤਾਰ ਕੀਤੇ ਆ, ਸਰਕਾਰ ਨੇ ਆਪਣੀ ਸੌੜੀ ਮਾਨਸਿਕਤਾ ਦਾ ਸਬੂਤ ਦਿੱਤਾ ਵਾ। ਉਹਨਾਂ ਨੌਜਵਾਨਾਂ ਤੇ 307 ਬਣਦੀ ਨਹੀਂ ਜਿਹੜੀ ਉਹਨਾਂ ਤੇ ਲਾ ਕੇ ਮਤਲਬ ਉਹਨਾਂ ਨੂੰ ਜੇਲ੍ਹੀਂ ਡੱਕਿਆ ਗਿਆ। ਅਸਲ ਦੇ ਵਿੱਚ ਜਿਹੜਾ ਵੀ ਕੋਈ ਇੱਥੇ ਲੋਕਾਂ ਲਈ ਆਵਾਜ਼ ਉਠਾਉਂਦਾ ਵਾ, ਉਹਨੂੰ ਦੂਜੇ ਦੇਸ਼ ਤੋਂ ਆਇਆ ਜਾਂ ਦੂਜੇ ਗ੍ਰਹਿ ਤੋਂ ਆਇਆ ਜਿਹੜਾ ਸਾਬਤ ਕਰਦੇ ਆ, ਉਹਨਾਂ ਦੇ ਵੱਖ-ਵੱਖ ਧਾਰਾਵਾਂ ਤਹਿਤ ਪਰਚੇ ਦਰਜ ਕਰਦੇ ਆ। ਅਸੀਂ ਕਹਿੰਦੇ ਵੀ ਇਹ ਚੱਲੂਗਾ ਨਹੀਂ। 9 ਤਰੀਕ ਤੱਕ ਜਿਹੜੇ ਨਵਦੀਪ ਤੇ ਉਹਦੇ ਸਾਥੀ ਆ ਉਹਨਾਂ ਨੂੰ ਰਿਹਾ ਕਰੋ, ਬਿਜਲੀ ਪਾਣੀ ਦਾ ਸਫਾਈ ਦਾ ਅੰਦੋਲਨ 'ਚ ਪ੍ਰਬੰਧ ਕਰੋ ਔਰ ਸ਼ੁਭ ਕਰਨ ਦੇ ਜਿਹੜੇ ਅਸਲੀ ਕਾਤਲ ਵਾ ਉਹਨਾਂ ਦੇ ਬਾਈ ਨੇਮ ਪਰਚਾ ਕਰਕੇ 302 ਦਾ ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟੋ। ਔਰ ਜਿਹੜੇ ਮੰਗਾਂ ਮਸਲੇ ਆ ਇਹਨਾਂ ਤੇ ਜਿਹੜਾ ਚੋਣ ਕਮਿਸ਼ਨ ਆ ਉਹ ਧਿਆਨ ਦੇਵੇ, ਨਹੀਂ ਤੇ 9 ਅਪ੍ਰੈਲ ਨੂੰ ਰੇਲ ਦਾ ਚੱਕਾ ਸ਼ੰਭੂ ਜਾਮ ਹੋਊਗਾ। ਜੇ ਫਿਰ ਵੀ ਸਰਕਾਰ ਨੇ ਮੰਗਾਂ ਲਈ ਧਿਆਨ ਨਾ ਦਿੱਤਾ ਤੇ ਫਿਰ ਦੇਸ਼ ਵਿਆਪੀ ਰੇਲ ਅੰਦੋਲਨ ਬਣ ਸਕਦਾ ਵਾ, ਜਿਹਦੀ ਕੇਂਦਰ ਸਰਕਾਰ ਇੱਥੋਂ ਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ।
ਬਿਲਕੁਲ, ਇਹ ਸਨ ਇਹਨਾਂ ਦੀਆਂ ਮੰਗਾਂ ਜਿਹਨਾਂ ਦਾ ਦੱਸਿਆ ਹੈ ਕਿ ਨੌਜਵਾਨਾਂ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ, ਸ਼ੁਭਕਰਮਨ ਦੇ ਜਿਹੜੇ ਨੇ ਕਾਤਲ ਉਹਨਾਂ ਦੀ ਜਿਹੜੀ ਹੈ ਗ੍ਰਿਫਤਾਰੀ ਦੀ ਮੰਗ ਕੀਤੀ ਜਾ ਰਹੀ ਹੈ ਔਰ ਨਾਲ ਹੀ ਜਿਹੜਾ ਇਹਨਾਂ ਦਾ ਪ੍ਰਬੰਧ, ਜਿਹੜੇ ਮੁੱਢਲੀਆਂ ਸਹੂਲਤਾਂ ਨੇ ਉੱਥੇ ਜਿੱਥੇ ਧਰਨੇ ਚੱਲ ਰਹੇ ਨੇ ਉੱਥੇ ਪਾਣੀ ਦਾ ਪ੍ਰਬੰਧ ਜਾਂ ਹੋਰ ਲਾਈਟ ਦਾ ਪ੍ਰਬੰਧ ਜਿਹੜਾ ਹੈ ਉਹ ਗੱਲਾਂ ਕੀਤੀਆਂ। ਜੇਕਰ ਇਹਨਾਂ ਨੇ ਕਿਹਾ ਕਿ ਜੇਕਰ ਇਹ ਮੰਗਾਂ ਫਿਰ ਵੀ ਨਹੀਂ ਪੂਰੀਆਂ ਕੀਤੀਆਂ ਜਾਂਦੀਆਂ 9 ਤਰੀਕ ਤੋਂ ਬਾਅਦ, ਤਾਂ ਜਿਹੜੇ 9 ਤਰੀਕ ਨੂੰ ਰੇਲ ਰੋਕੇ ਜਾਣੇ ਨੇ ਸ਼ੰਭੂ ਬਾਰਡਰ ਵਿਖੇ। ਉਸ ਤੋਂ ਇਲਾਵਾ ਜਿਹੜੇ ਆ ਪੂਰੇ ਦੇਸ਼ ਦੇ ਅੰਦਰ ਜੋ ਹੈ ਵਿਆਪਕ ਰੋਸ ਕੀਤਾ ਜਾਏਗਾ। ਨੌਜਵਾਨ ਆਗੂ ਜਿਹੜੇ ਹੋਰ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ। ਕੀ ਕਾਰਨ ਹੈ ਕਿਉਂ ਜਿਹੜੀਆਂ ਨੇ ਇੰਨੀਆਂ ਕਿਸਾਨ ਹਿਤੈਸ਼ੀ ਸਰਕਾਰਾਂ ਗੱਲਾਂ ਕਰਦੀਆਂ ਨੇ, ਪਰ ਹਾਲੇ ਤੱਕ ਜਿਹੜਾ ਇਹ ਮੰਗਾਂ ਕਿਤੇ ਇੱਕ ਪਾਸੇ ਰਹਿ ਗਈਆਂ ਤੇ ਹੁਣ ਕਿਸਾਨਾਂ ਦੀ ਗ੍ਰਿਫਤਾਰੀ ਜਿਹੜੀ ਹੈ ਸ਼ੁਰੂ ਹੋ ਗਈ?
ਵੇਖੋ, ਇਹ ਤਾਂ ਸਾਡਾ ਇਤਿਹਾਸ ਰਿਹਾ, ਖਾਸ ਕਰ ਪੰਜਾਬੀਆਂ ਦੇ ਉੱਤੇ ਜਿਹੜੀਆਂ ਸੈਂਟਰ ਦੀਆਂ ਸਰਕਾਰਾਂ ਉਹ ਸਮੇਂ-ਸਮੇਂ ਤੇ ਤਸ਼ੱਦਦ ਕਰਦੀਆਂ। ਤੇ ਹੁਣ ਜੋ ਸਾਡੇ ਟੀਵੀ ਦੇ ਉੱਤੇ ਪ੍ਰਧਾਨ ਮੰਤਰੀ ਸਨਮਾਨਯੋਗ ਹੁੰਦੇ ਆ, ਸਾਰੇ ਦੇਸ਼ ਦੇ ਮੁਖੀ ਹੁੰਦੇ ਆ, ਟੀਵੀ ਦੇ ਉੱਤੇ ਅਨਾਉਂਸਮੈਂਟਾਂ ਕਰਦੇ ਆ, ਪਰਚੇ ਵਾਪਸ ਹੋਣਗੇ, ਜਿਹੜੀਆਂ ਮੰਗਾਂ ਸਾਡੀਆਂ ਐਮਐਸਪੀ ਲਾਗੂ ਹੋਊਗੀ, ਉਹ 2 ਸਾਲ ਤੋਂ ਕੋਈ ਉਹਨਾਂ ਗੱਲ ਨਹੀਂ ਕੀਤੀ। ਤੇ ਹੁਣ ਵੀ ਤੁਸੀਂ ਵੇਖ ਸਕਦੇ ਜਦ 56 ਦਿਨ ਹੋ ਗਏ ਆ, ਅਸੀਂ ਸੜਕਾਂ ਦੇ ਉੱਤੇ ਬੈਠੇ ਆ ਸ਼ੰਭੂ ਬਾਰਡਰ ਦੇ ਉੱਤੇ। ਉੱਥੇ ਬਿਜਲੀ ਪਾਣੀ ਦਾ ਕਨੈਕਸ਼ਨ ਬਹੁਤ, ਬਿਜਲੀ ਸਪਲਾਈ ਘਟਾ ਦਿੱਤੀ ਆ। ਤਰ੍ਹਾਂ ਤਰ੍ਹਾਂ ਦੇ ਹੱਥਕੰਡੇ ਵਰਤ ਕੇ ਗ੍ਰਿਫਤਾਰੀਆਂ ਕਰ ਰਹੀਆਂ ਸਰਕਾਰਾਂ। ਤੇ ਪੰਜਾਬ ਸਰਕਾਰ ਨੂੰ ਵੀ ਅਸੀਂ ਚੇਤਾਵਨੀ ਦੇਣੀ ਚਾਹੁੰਦੇ ਹਾਂ ਕਿ ਤੁਸੀਂ ਵੀ ਸੈਂਟਰ ਦੇ ਇਸ਼ਾਰੇ ਉੱਤੇ ਇਹੋ ਜਿਹੀਆਂ ਘਟੀਆ ਜਿਹੜੀਆਂ ਪਾਲਸੀਆਂ ਉਹਨਾਂ ਨੂੰ ਬੰਦ ਕਰ ਦਿਓ, ਨਹੀਂ ਤੇ ਤੁਹਾਡੇ ਅਸੀਂ ਪਿੰਡਾਂ ਦੇ ਵਿੱਚ ਬੀਜੇਪੀ ਜਿਹੜੇ ਇਲੈਕਸ਼ਨਾਂ ਲੜ ਰਹੇ, ਅਸੀਂ ਨਹੀਂ ਵੜਨ ਦੇਣਾ ਉਹਨਾਂ ਨੂੰ।
ਬਿਲਕੁਲ, ਇਹ ਤੁਸੀਂ ਰੋਹ ਜਿਹੜਾ ਹੈ ਉਹਨਾਂ ਨੇ ਕਿਹਾ ਕਿ ਸਾਫ਼ ਜਿਹੜਾ ਇਲੈਕਸ਼ਨਾਂ ਦੇ ਉੱਤੇ ਜਿਹੜਾ ਅਸਰ ਵੀ ਪਏਗਾ ਔਰ ਬੀਜੇਪੀ ਦੇ ਖਿਲਾਫ ਜਿਹੜਾ ਹੈ ਉਹ ਝੰਡਾ ਚੁੱਕਿਆ ਜਾਏਗਾ। ਵੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਜਿਹੜੇ ਨੇ ਉਹ ਵੀ ਇਸ ਧਰਨੇ ਦੇ ਵਿੱਚ ਮੌਜੂਦ ਨੇ। ਬਜ਼ੁਰਗੋ, ਕੀ ਕਾਰਨ ਹੈ ਤੁਸੀਂ ਲੰਬੇ ਸਮੇਂ ਤੋਂ ਕਿਸਾਨੀ ਨਾਲ ਜੁੜੇ ਹੋਏ ਹੋਗੇ, ਲੰਬੀ ਉਮਰ ਹੋ ਗਈ ਹੈ, ਕੀ ਇਸ ਤਰ੍ਹਾਂ ਸਰਕਾਰਾਂ ਜਿਹੜੀਆਂ ਨੇ ਕਿਸਾਨਾਂ ਕੋਲੋਂ ਕਹਿ ਕੇ ਵੋਟਾਂ ਵੀ ਲੈ ਲੈਂਦੀਆਂ ਨੇ ਸਭ ਕੁਝ, ਹੁਣ ਜਿਵੇਂ ਇਲੈਕਸ਼ਨ ਦੇ ਦਿਨ ਨੇ ਫਿਰ ਜਿਹੜਾ ਫਰਮਾਇਆ ਜਾਵੇਗਾ, ਪਰ ਜਦੋਂ ਮੰਗਾਂ ਮੰਨਣ ਦੀ ਗੱਲ ਆਉਂਦੀ ਹੈ ਤਾਂ ਫਿਰ ਉਸ ਤੋਂ ਬਾਅਦ ਕੋਈ ਹੱਲ ਨਹੀਂ ਹੁੰਦਾ।
ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਹੁੰਦਾ ਨਾ, ਉਹ ਪਰਜਾ ਦਾ ਬਾਪ ਹੁੰਦਾ। ਜਿਹੜਾ ਪਰਜਾ ਦਾ ਬਾਪ ਆ, ਪਰਿਵਾਰ ਦਾ ਬਾਪ ਆ, ਉਹਦਾ ਕਿਹਾ ਜਿਹੜਾ ਪਰਿਵਾਰ ਮੰਨਦਾ ਵਾ। ਇਹਨਾਂ ਨੇ ਦਿੱਲੀ ਅਨਾਉਂਸ ਕੀਤਾ ਗੁਰੂ ਨਾਨਕ ਦੇਵ ਦੇ ਅਵਤਾਰ ਪੁਰਬ 'ਤੇ ਕਿ ਮੇਰੀ ਭਗਤੀ 'ਚ ਫਰਕ ਰਹਿ ਗਿਆ ਕੋਈ, ਮੈਂ ਭੁੱਲ ਗਿਆ, ਮੈਂ ਤੁਹਾਨੂੰ 13 ਮਹੀਨੇ ਸੰਭਾਇਆ ਵਾ, ਤੁਹਾਡੀਆਂ ਸਾਰੀਆਂ ਮੰਗਾਂ ਮੰਨ ਲਈਆਂ, ਐਮਐਸਪੀ ਦੀ ਗਰੰਟੀ ਤੁਹਾਨੂੰ ਲਿਖ ਕੇ ਦਿੱਤੀ ਜਾਏਗੀ, ਤਿੰਨੇ ਕਾਨੂੰਨ ਵਾਪਸ ਕੀਤੇ ਜਾਣਗੇ। ਪਰ ਇਹ ਬੇਈਮਾਨ ਪ੍ਰਧਾਨ ਮੰਤਰੀ ਨਿਕਲਿਆ, ਇਹਨੇ ਬੇਈਮਾਨੀ ਕੀਤੀ, ਲੋਕਾਂ ਨੂੰ ਭਰਮਾ ਕੇ ਝੂਠਾ ਲਾਰਾ ਲਾ ਕੇ ਉਹਨਾਂ ਨੂੰ ਦੁਬਾਰਾ ਫੇਰ ਉਹਨਾਂ 'ਤੇ ਉਹੀ ਭਾਰ ਲੱਦਿਆ ਜਾ ਰਿਹਾ ਜਿਹੜਾ ਇਹਨਾਂ ਨੇ 13 ਮਹੀਨੇ ਆਪਣੇ 742 ਜਵਾਨ ਸ਼ਹੀਦ ਕਰਾ ਕੇ ਤੇ ਜਿਹੜਾ ਇਹਨਾਂ ਨੇ ਪ੍ਰਾਪਤੀ ਕੀਤੀ ਸੀ, ਉਹ ਦੁਬਾਰਾ ਇਹਨੇ ਫੇਰ ਉਹੀ ਭਾਰ ਲੋਕਾਂ ਨੇ ਪਿਛਲੇ ਦਰਵਾਜ਼ੇ ਪਾਉਣਾ ਸ਼ੁਰੂ ਕਰ ਦਿੱਤਾ। ਮੈਂ ਸਪਸ਼ਟ ਤੌਰ 'ਤੇ ਗੱਲ ਕਰਦਾ, ਜਿੰਨੀ ਭੀੜ ਆ, ਇਹ ਜੋ ਵੀ ਆਇਆ ਵਾ ਇਕੱਠ ਹੋ ਗਏ, ਇਹ ਬੀਜੇਪੀ ਵਿਰੋਧੀ ਆ, ਬਿਲਕੁਲ ਲੋਕਾਂ ਨੂੰ ਵੋਟ ਨਹੀਂ ਪਾਉਣਗੇ, ਲੋਕਾਂ ਨੂੰ ਪਾਉਣ ਤੋਂ ਹਟਾਉਣਗੇ। ਜਿੰਨਾ ਚਿਰ ਆਪਣੀਆਂ ਪਾਲਿਸੀਆਂ ਬਦਲਦੇ ਨਹੀਂ, ਜਿੰਨਾ ਚਿਰ ਲੋਕਾਂ ਦੀ ਕਮਾਈ ਨੂੰ ਲੁੱਟਣ ਦੀ ਪਾਲਿਸੀ ਨਹੀਂ ਬਦਲਦੇ, ਓਨਾ ਚਿਰ ਸਾਡਾ ਸੰਘਰਸ਼ ਜਾਰੀ ਰਹੂਗਾ। ਓਨਾ ਚਿਰ ਅਸੀਂ ਇਹਨਾਂ ਦਾ ਵਿਰੋਧ ਕਰਦੇ ਰਵਾਂਗੇ, ਭਾਵੇਂ ਸਾਨੂੰ ਸਿਰ ਧੜ ਦੀ ਬਾਜੀ ਲਾਉਣੀ ਪਵੇ। ਮੇਰੀ ਉਮਰ 72 ਸਾਲ ਆ। ਮੇਰੇ ਬੱਚੇ ਪੁੱਛਦੇ ਮੈਨੂੰ, ਦਾਦਾ ਜੀ ਸਵੇਰੇ ਚੱਲ ਗਏ, ਤੁਸੀਂ ਰਾਤ ਨੂੰ ਆਉਂਦੇ ਜੇ, ਕਿੱਥੇ ਜਾਂਦੇ ਜੇ? ਮੈਂ ਕਿਹਾ ਪੁੱਤਰ, ਜਿੱਦਾਂ ਤੁਹਾਡੀ ਉਮਰ ਹੋਈ ਨਾ ਜਾਗਣ ਦੀ, ਉਦੋਂ ਤੁਸੀਂ ਪੁੱਛਣਾ ਵਾ ਵੀ ਇਹ ਕਿਉਂ ਜਾਂ ਕਿੱਥੇ ਜਾਂਦੇ ਸੀਗੇ। ਅਸੀਂ ਤੁਹਾਡਾ ਭਵਿੱਖ ਬਚਾਉਣ ਵਾਸਤੇ ਜਾਂਦੇ ਆ, ਤੁਸੀਂ ਸਾਡੇ ਬਿਸਤਰੇ ਬਚਾਉਣ ਵਾਸਤੇ ਸਾਨੂੰ ਪੁੱਛਦੇ ਜੇ, ਅਸੀਂ ਤੁਹਾਡਾ ਭਵਿੱਖ ਬਚਾਉਣ ਵਾਸਤੇ ਜਾਂਦੇ ਆ।
ਬਿਲਕੁਲ
ਇਹ ਸਾਡੀਆਂ ਜ਼ਮੀਰਾਂ ਦੇ ਜ਼ਮੀਨਾਂ ਜਾਗਣਗੀਆਂ।
ਬਿਲਕੁਲ ਬਿਲਕੁਲ ਬਿਲਕੁਲ। ਇਹ ਸਨ ਕਿਸਾਨ ਆਗੂ ਜਿਨ੍ਹਾਂ ਨੇ ਕਿਹਾ ਕਿ ਅਸੀਂ ਭਵਿੱਖ ਵਾਸਤੇ, ਆਪਣੀ ਪੀੜ੍ਹੀ ਦੇ ਭਵਿੱਖ ਵਾਸਤੇ ਜੋ ਹੈ ਉਹ ਸਵੇਰ ਦਾ ਇਸ ਕਰਕੇ ਜੋ ਹੈ ਉਹ ਅੱਜ ਇਹ ਪ੍ਰਦਰਸ਼ਨ ਦੇ ਰੋਸ ਕਰ ਰਹੇ ਔਰ ਨਾਲ ਹੀ ਉਹਨਾਂ ਨੇ ਕਿਹਾ, ਸਾਫ਼ ਗੱਲ ਕੀਤੀ ਹੈ ਕਿ ਜੇਕਰ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਇਲੈਕਸ਼ਨ ਜਿਹੜਾ ਦੌਰ ਚੱਲ ਰਿਹਾ ਇਸ ਦੇ ਵਿੱਚ ਬੀਜੇਪੀ ਦਾ ਜਿਹੜਾ ਹੈ ਉਹਨਾਂ ਕਿਹਾ ਵਿਰੋਧ ਕੀਤਾ ਜਾਵੇਗਾ, ਪਿੰਡਾਂ ਪੱਧਰ ਤੱਕ ਜਾ ਕੇ ਜਿਹੜਾ ਲੋਕਾਂ ਨੂੰ ਜਾਗਰੂਕ ਕੀਤਾ ਜਾਵੇਗਾ। ਕੀ ਮੰਨਦੇ ਹੋ, ਕਿਉਂ ਜਿਹੜੀਆਂ ਨੇ ਹਾਲ ਤੱਕ ਮੰਗਾਂ ਜਿਹੜੀਆਂ ਲਟਕਦੀਆਂ ਪਈਆਂ ਨੇ, ਦੁਬਾਰਾ ਜਿਹੜਾ ਇਹ ਫਿਰ ਅੰਦੋਲਨ ਸ਼ੁਰੂ ਕਰਨਾ ਪੈ ਗਿਆ, ਪਰ ਫਿਰ ਵੀ ਹਾਲੇ ਤੱਕ ਕੋਈ ਕਿਸੇ ਤਰ੍ਹਾਂ ਦੀ ਜਿਹੜੀ ਹੈ ਮੰਗ ਜਿਹੜੀ ਮੰਗੀ ਨਹੀਂ ਗਈ?
ਵੇਖੋ ਜੀ, ਇਹ ਤਾਨਾਸ਼ਾਹ ਸਰਕਾਰ ਵਾ, ਲੋਕਤੰਤਰ ਖਤਮ ਕਰਨ ਤੇ ਆਈ ਆ ਜੀ। ਇਹ ਸਰਕਾਰ ਕਿਸਾਨਾਂ ਦੀ ਤੇ ਇਹਨੇ ਕੀ ਪਰਵਾਹ ਕਰਨੀ ਹੈ, ਕਿਸੇ ਦੀ ਪਰਵਾਹ ਨਹੀਂ ਕਰਦੀ। ਵਿਰੋਧੀ ਪਾਰਟੀਆਂ ਸਾਰੀਆਂ ਇਹਨੇ ਈਡੀ ਛੱਡ ਛੱਡ ਕੇ ਤੇ ਸਭ ਜਿਹੜੇ ਕੁਝ ਆਪਣੇ 'ਚ ਮਿਲਾ ਲਏ ਆ ਤੇ ਕੁਝ ਜਿਹੜੇ ਜੇਲ੍ਹਾਂ 'ਚ ਬੰਦ ਕਰੀ ਜਾਣ ਡੇ ਆ। ਦੇਸ਼ ਦਾ ਦਿੱਲੀ ਦਾ ਸੀਐਮ ਜਿਹੜਾ ਆ, ਉਹਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਆ ਇਹਨਾਂ ਨੇ। ਇਹ ਤਾਨਾਸ਼ਾਹ ਸਰਕਾਰ ਆ, ਇਸ ਕਰਕੇ ਕੋਈ ਪਰਵਾਹ ਨਹੀਂ ਕਰ ਰਹੀ ਕਿਸੇ ਦੀ ਵੀ। ਪਰ ਕਿਸਾਨੀ ਜਿਹੜੀ ਆ, ਦੇਸ਼ ਦੇ ਵਿੱਚ 70% ਕਿਸਾਨੀ ਤੇ 70% ਜੀਡੀਪੀ ਦੇ ਵਿੱਚ ਯੋਗਦਾਨ ਕਿਸਾਨੀ ਦਾ ਆ। ਇਸ ਕਿਸਾਨੀ ਵੱਲ ਧਿਆਨ ਜਿਹੜਾ ਵਾ ਸੈਂਟਰ ਗਵਰਨਮੈਂਟ ਨੂੰ ਜ਼ਰੂਰ ਦੇਣਾ ਪੈਣਾ ਵਾ। ਬੇਸ਼ੱਕ ਉਹ ਅੱਜ ਸਮਝ ਰਹੀ ਆ ਕਿ ਖਰੇ ਪੰਜਾਬ ਦਾ ਸੰਘਰਸ਼ ਆ, ਪਰ ਕਿਸਾਨੀ ਪੂਰੇ ਦੇਸ਼ ਦੀ ਆ, ਪੂਰੇ ਦੇਸ਼ ਦਾ ਸੰਘਰਸ਼ ਆ। ਇਹ ਇੱਕ ਦਿਨ ਨੂੰ ਜਿਹੜਾ ਆ ਸਰਕਾਰ ਜ਼ਰੂਰ ਮੰਨਣਾ ਪਊਗਾ, ਜਿੱਦਾਂ ਪਹਿਲਾਂ ਮੰਨੀ ਸੀ।
ਬਿਲਕੁਲ, ਇਹਨਾਂ ਕਿਹਾ ਕਿ ਦੇਸ਼ ਵਿਆਪੀ ਜਿਹੜਾ ਅੰਦੋਲਨ ਜਿਹੜਾ ਹੈ ਉਹ ਛੇੜਿਆ ਜਾਵੇਗਾ ਜੇਕਰ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਔਰ ਫਿਲਹਾਲ ਉਹਨਾਂ ਨੇ ਕਿਹਾ ਕਿ ਸੰਕੇਤਕ ਤੌਰ ਦੇ ਉੱਤੇ ਜੋ ਹੈ ਅੱਜ ਗੁਰਦਾਸਪੁਰ ਵਿਖੇ ਵੀ ਜਾਂ ਹੋਰ ਜ਼ਿਲ੍ਹੇ ਹੈੱਡਕੁਆਟਰਾਂ ਦੇ ਉੱਤੇ ਜੋ ਹੈ ਪ੍ਰਦਰਸ਼ਨ ਕੀਤੇ ਗਏ ਨੇ। ਔਰ ਜੇਕਰ 9 ਤਰੀਕ ਨੂੰ ਤੱਕ ਵੀ ਜਿਹੜੇ 48 ਘੰਟੇ ਦਾ ਸਮਾਂ ਹੈ, ਜੇਕਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਫਿਰ ਰੇਲ ਟਰੈਕ ਰੋਕੇ ਜਾਣਗੇ। ਉਸ ਤੋਂ ਬਾਅਦ ਪੂਰੇ ਦੇਸ਼ ਅੰਦਰ ਜਿਹੜੇ ਆ ਰੇਲ ਟਰੈਕ ਰੋਕੇ ਜਾਣਗੇ, ਜਿਸ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਕੇਂਦਰ ਸਰਕਾਰ ਦੀ ਹੋਵੇਗੀ ਜੇਕਰ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC news, Gurdaspur.